ਪੰਜਾਬ ਦੇ ਡੀਜੀਪੀ ਗੌਰਵ ਯਾਦੂ ਪਟਹੰਡਾ ਪਹੁੰਚੇ ਜਿੱਥੇ 26 ਜਨਵਰੀ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਤਾਂ ਪਟਹੰਡਾ ਰੇਂਜ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੋਈ ਹੈ। ਦੋਸਤੋ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਡੀਜੀਪੀ ਨੇ ਕਿਹਾ ਕਿ ਮੈਂ 26 ਜਨਵਰੀ ਦੇ ਮੱਦੇਨਜ਼ਰ ਪਟਹੰਡਾ ਰੇਂਜ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰ ਰਿਹਾ। ਇਸ ਤੋਂ ਪਹਿਲਾਂ ਉਹ ਫਿਰੋਜ਼ਪੁਰ ਅਤੇ ਫਰੀਦਕੋਟ ਰੇਂਜ ਦੇ ਅਧਿਕਾਰੀਆਂ ਦੇ ਨਾਲ ਵੀ ਮੀਟਿੰਗ ਕਰ ਚੁੱਕੇ। ਤਾਂ ਪਟਹੰਡਾ ਪੁਲਿਸ ਵੱਲੋਂ ਬਣਾਏ ਗਏ ਕਾਨਫਰੰਸ ਹਾਲ ਦਾ ਵੀ ਉਹਨਾਂ ਦੇ ਵੱਲੋਂ ਉਦਘਾਟਨ ਕੀਤਾ ਗਿਆ ਭਟਿੰਡਾ ਰੇਂਜ ਵਾਈਜ਼ 26 ਜਨਵਰੀ ਦੇ ਮੱਧ ਦਿਨ ਅੱਜ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫਸਰਸ ਨਾਲ ਲੇਟੈਸਟ ਇਨਪੁਟਸ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੇਪੇਡਨੈਸ ਬਾਰੇ ਤੇ ਲਾਅ ਐਂਡ ਆਰਡਰ ਦਾ ਰਿਵਿਊ ਕਰ ਰਿਹਾ ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ ਹੁਣ ਭਟਿੰਡਾ ਤੇ ਵਿੱਚ ਭਟਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਇਹਨਾਂ ਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗੁਰੇਸ਼ਨ ਕਰਾਈ ਹੈ ਭਟਿੰਡਾ ਪੁਲਿਸ ਦੀ ਤੇ ਇੱਕ ਓਵਰ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ ਆਫੀਸਰਸ ਨਾਲ ਇੰਟਰੈਕਟ ਕਰਕੇ ਕੋਨਾ ਦੀ ਬਰੀਫਿੰਗ ਕੀਤੀ ਜਾਂਦੀ ਹੈ ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ ਜੀ ਸਾਹਿਬ ਜੋ ਨੋਡਲੀ ਐਕਟੀਵਿਟੀ ਬੜੀ ਹੈ ਵੱਧ ਮੈਂ ਫੀਡ ਕੋ ਲੇਟੈਸਟ ਮੌਸਮੀ ਜੋ ਤੇ ਫਲੈਗ ਲਾਤਾ ਸੀ ਐਮ ਨੇ ਥੋੜਾ ਜਿਹਾ ਪੰਜਾਬ ਪੁਲਿਸ ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਇਆ ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਾਂਗੇ ਇਹ ਜਿਹੜੇ ਐਂਟੀ ਨੈਸ਼ਨਲ ਐਲੀਵੈਂਟਸ ਤੇ ਸਾਡੀ ਪੂਰੀ ਪਕੜ ਹੈ ਜੀ ਜੀ ਸਾਹਿਬ ਲਗਾਤਾਰ ਕਿਸਾਨਾਂ ਦੁਆਰਾ ਪੁਲਿਸ ਤੇ ਹਮਲੇ ਕੀਤੇ ਜਾ ਰਹੇ ਜਿਵੇਂ ਦਾਨ ਸਿੰਘ ਵਾਲਾ ਵੀ ਹੋਇਆ ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ ਆ ਪਿੱਛੇ ਜਿਉਂਦ ਵੀ ਹੋਇਆ ਤੇ ਪਰ ਪੁਲਿਸ ਐਫ ਆਈ ਆਰ ਦਰਜ ਕਰ ਲੈਂਦੀ ਹੈ ਬਟ ਉਹਨਾਂ ਦੀ ਅਰੈਸਟ ਕਿਉਂ ਨਹੀਂ ਇਹ ਦੇਖੋ ਜੀ ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ ਡਿਸਟ੍ਰਿਕਟ ਅਥਾਰਟिटीज ਡੀ ਆਈ ਜੀ ਰੇਂਜ ਡੀ ਸੀ ਸਾਹਿਬ ਇੱਥੇ ਹੈਗੇ ਸੋ ਵਾਟਐਵਰ ਇਜ਼ ਐਪਰੋਪ੍ਰੀਏਟ ਐਸ ਪਰ ਲਾਅ ਐਕਸ਼ਨ ਵਿਲ ਬੀ ਟੇਕਨ ਮੇਰਾ ਸਟੇਟ ਲੈਵਲ ਤੇ ਪੁਲਿਸ ਨੂੰ ਗੇਰਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸਐਸ ਕਮ ਨੇ ਸਰ ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਚਮਕੀ ਦੇ ਬਾਰਾ ਔਮ ਅਟੈਕ ਹੋਇਆ ਹੈ ਜੇ ਅਪ 26 ਜਨਵਰੀ ਦੀ ਗੱਲ ਕਰੀਏ ਉਸ ਨੂੰ ਵੇਖਦੇ ਕਿਸ ਤਰ੍ਹਾਂ ਫਿਰ ਸਖਤ ਬੰਦੌਸ ਕਿਤੇ ਉੱਪਰ ਪੰਜਾਬ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਐਨਹਾਂਸ ਕੀਤੀ ਹੈ ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਹੈ ਵੀ ਤਾਂ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਦੀ ਘਾਟ ਹੈ ਜਿਲ੍ਹਾ ਵੱਡਾ ਹੁੰਦਾ ਜਾ ਰਿਹਾ ਹੈ ਤੁਹਾਡੀ ਗੱਲ ਠੀਕ ਹੈ ਜੀ ਆਈ ਐਗਰੀ ਵਿਦ ਥਿਸ ਸ਼ਾਰਟੇਜ ਹੈ ਤਾਂ ਸਰਕਾਰ ਨੇ ਜਿਹੜੀ 10000 ਨਵੀਆਂ ਪੋਸਟਾਂ ਦੀ ਕ੍ਰिएशन ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀਆਂ ਇਹ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਮਟੰਡੇ ਨੂੰ ਪ੍ਰਾਇੋਰਟੀ ਤੇ

ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ 140 ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਇਲਾਵਾ 450 ਕਰੋੜ ਦਾ ਹਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤੋਂ ਪੁਲਿਸ ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸਟ੍ਰੀਮ ਜਿਲ੍ਹਾ ਚੜ੍ਹਦੀ ਹੈ ਉਹਨਾਂ ਤੇ ਖਰਚ ਕੀਤਾ ਜਾਊਗਾ ਅਗਲੇ ਬਜਟ ਦੇ ਵਿੱਚ ਐਪਰੂਵ ਹੋ ਗਿਆ ਸੀ ਡੀਜੀਪੀ ਸਾਹਿਬ ਪੰਜਾਬ ਚਾਰ ਜ਼ਿਲ੍ਹਿਆਂ ਦੇ ਵਿੱਚ ਇਹ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਇਹ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾ ਰਿਹਾ ਹੈ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਇਹ ਚਲਾਨ ਕਰਾਂਗੇ ਫਿਰ ਆਪਣਾ ਡਰੱਗਸ ਟਿਪ ਬੜਾ ਹੀ ਕਾਫੀ ਕੰਮ ਨਹੀਂ ਫੜੀ ਵੀ ਹੈ ਕਿ ਨਸ਼ਾ ਤਸਕਰਨ ਪੜਿਆ ਨਸ਼ਾ ਹੀ ਪੜਿਆ ਹੈ ਨਾ ਤੇ ਉਹਦੇ ਬਾਅਦ ਜੋ ਨਸ਼ਾ ਇਹ ਵੀ ਘਟਾਈ ਜਾ ਰਹੀ ਹੈ ਨਹੀਂ ਇਸ ਤਰ੍ਹਾਂ ਕਾਫੀ ਅਗੇਨ ਮੈਂ ਸਹਿਮਤ ਹਾਂ ਕਿ ਡਰੱਗਸ ਟਿਪ ਕਾਫੀ ਕਮ ਹੋਇਆ ਹੈ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇੱਕ ਝੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ

ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਨੋਮੀਨੇਟ ਕਰਕੇ ਐਫਆਈਏ ਨਾਲ ਦਰਜ ਕਰਕੇ ਅਸੀਂ 100% ਕੇਸਸ ਟ੍ਰੇਸ ਕਰ ਲਏਗੇ ਸਰ ਜਿਸ ਤਰ੍ਹਾਂ ਲਾਰੈਂਸ ਵਿਸ਼ਵਾਦੀ ਦਾ ਇੰਟਰਵਿਊ ਹੋਈ ਸੀ ਉਹਦੇ ਵਿੱਚ ਐਸਆਈਟੀ ਮੁਖੀ ਸੀਗੇ ਪ੍ਰਮੋਦ ਬਾਨ ਲੋ 36 ਜੰਮ ਜਿਹੜੇ ਇਸ ਮੈਟਰ ਚ